ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਆਪਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਤੁਸੀਂ ਸਾਨੂੰ ਇੱਦਾਂ ਹੀ ਸਪੋਰਟ ਕਰੀ ਜਾਓ ਤੇ ਤੁਹਾਨੂੰ ਅਸੀਂ ਇੱਦਾਂ ਹੀ ਵਧੀਆ ਵਧੀਆ ਬਲੌਗ ਦੇਈ ਜਾਵਾਂਗੇ ਜੀ। ਤੇ ਚਲੋ ਜੀ, ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ ਘਰ ਦਾ ਕਿਆ ਕਿਆ ਕੰਮ ਕਾਰ ਕੰਮ ਕਾਰ ਕਰ ਲਿਆ ਜੀ। ਤੇ ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਕਿਉਂਕਿ ਅੱਜ ਸਵੇਰੇ ਸਵੇਰੇ ਜੀ ਕਿਆ ਕਹਿੰਦੇ ਧੁੰਦ ਪੈ ਗਈ ਸੀਗੀ ਅੱਜ ਬਹੁਤ। ਤੁਹਾਨੂੰ ਪਤਾ ਹੀ ਜਿਵੇਂ ਕਿ ਠੰਡ ਦਾ ਮੌਸਮ ਹੈ, ਹੁਣ ਧੁੰਦਾਂ ਪੈਣੀਆਂ ਸ਼ੁਰੂ ਹੋ ਗਿਆ। ਤੇ ਪਹਿਲਾਂ ਤਾਂ ਮੈਂ ਸਵੇਰੇ ਉੱਠ ਕੇ ਸਾਜਰੇ ਰੋਟੀ ਸਬਜ਼ੀ ਬਣਾ ਕੇ ਸੀਮੂ ਅਤੇ ਸੁਖਵਿੰਦਰ ਦਾ ਟਿਫਨ ਤਿਆਰ ਕਰਕੇ ਉਹਨਾਂ ਨੂੰ ਭੇਜਤਾ ਸੀਗਾ ਜੀ। ਅਤੇ ਫਿਰ ਉਸ ਤੋਂ ਬਾਅਦ ਮੈਂ ਪੈ ਗਈ ਸੀਗੀ। ਅਤੇ ਫਿਰ ਜਦੋਂ ਥੋੜ੍ਹਾ ਜਿਹਾ ਮੌਸਮ ਸਹੀ ਹੋਇਆ, ਯਾਨੀ ਧੁੱਪ ਜਿਹੀ ਨਿਕਲੀ, ਫਿਰ ਮੈਂ ਉੱਠ ਕੇ ਕੰਮ ਕਾਰ ਕਰਿਆ ਜੀ ਘਰ ਦਾ ਸਾਰਾ। ਅਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਘਰ ਦਾ ਸਾਰਾ ਕੰਮ ਕਾਰ ਕਰ ਲਿਆ ਅਤੇ ਕੱਪੜੇ ਕੁੱਪੜੇ ਧੋ ਲਏ ਅਤੇ ਹਜੇ ਸੁੱਕਣੇ ਪਾਣੇ ਨੂੰ ਰਹਿੰਦੇ ਆ ਜੀ। ਅਤੇ ਚਲੋ ਜੀ, ਤੁਹਾਨੂੰ ਮੈਂ ਬੈਕ ਕੈਮਰੇ ਰਾਹੀਂ ਦਿਖਾਉਂਗੀ ਜੀ ਸਾਰਾ ਕੁਛ। ਇਹ ਲਓ ਜੀ, ਸਾਰੀ ਸਾਫ਼ ਸਫਾਈ ਹੋ ਗਈ, ਐਨ ਝਾੜੂ ਪੋਚਾ ਲਗਾਤਾ ਜੀ ਮੈਂ। ਅਤੇ ਦੇਖੋ, ਸਾਰੇ ਰੂਮ ਦੀ ਵੀ ਐਨ ਕਲੀਨ ਹੋ ਗਿਆ ਹੈ ਜੀ, ਸਾਫ਼ ਸਫਾਈ ਕਰਤੀ। ਅਤੇ ਇੱਧਰ ਵੀ ਐਨ ਝਾੜੂ ਪੋਚਾ ਲੱਗ ਗਿਆ, ਸਾਫ਼ ਹੋ ਗਿਆ ਜੀ ਬਾਹਰ ਵੀ। ਅਤੇ ਅਸੀਂ ਦੀ ਸਕੂਟਰੀ ਖੜ੍ਹੀ ਹੈ ਜੀ। ਅਤੇ ਇੱਧਰ ਵੀ ਐਨ ਸਾਫ਼ ਸਫਾਈ ਹੋ ਗਈ, ਕਿਚਨ ਵੀ ਬਿਲਕੁਲ ਸਾਫ਼ ਅਤੇ ਕਲੀਨ ਹੋ ਗਿਆ ਹੈ ਜੀ ਇੱਧਰ। ਅਤੇ ਲਓ ਜੀ, ਕਿਚਨ ਐਨ ਬਿਲਕੁਲ ਸਾਫ਼ ਹੋ ਗਿਆ, ਕਲੀਨ ਹੋ ਗਿਆ। ਅਤੇ ਆਹ ਦੇਖੋ ਜੀ, ਡੈਡੀ ਲਿਆਏ ਸੀਗੇ ਜੀ ਬਤਾਊਂ ਅਤੇ ਮੈਂ ਨਾ ਫਸਟ ਟਾਈਮ ਦੇਖੇ ਵੀ ਇਵੇਂ ਦੇ ਚਿੱਟੇ ਬਤਾਊਂ ਵੀ ਹੁੰਦੇ। ਅਤੇ ਦੇਖੋ ਜੀ, ਤੁਸੀਂ ਵੀ ਦੇਖੇ ਆ ਜੀ, ਦੇਖੋ ਕਿੰਨੇ ਵਧੀਆ ਲੱਗਦੇ ਆ ਨਾ ਬਤਾਊਂ। ਅਤੇ ਦੇਖੋ ਜੀ, ਮੈਂ ਇਹਨਾਂ ਦੀ ਸਬਜ਼ੀ ਬਣਾਉਂਗੀ ਤੇ ਨਾਲ ਉਹਨਾਂ ਦੀ ਰੈਸਪੀ ਵੀ ਸ਼ੇਅਰ ਕਰੂੰਗੀ ਜੀ। ਅਤੇ ਡੈਡੀ ਜੀ ਕਹਿੰਦੇ ਵੀ ਵਧੀਆ ਬਣਦੇ, ਡੈਡੀ ਲਿਆਏ ਸੀਗੇ ਜੀ, ਕਹਿੰਦੇ ਖੇਤਾਂ ਖੂਤਾਂ 'ਚ ਲੱਗੇ ਵੇ ਸੀਗੇ ਅਤੇ ਡੈਡੀ ਤੋੜ ਲਿਆਏ ਸੀਗੇ। ਅਤੇ ਲਓ ਜੀ, ਫਿਰ ਹੁਣ ਅਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੇਖ ਦੱਸਿਓ ਵੀ ਕਿਹਨੇ ਕਿਹਨੇ ਇਹੋ ਜਿਹੇ ਬਤਾਊਂ ਦੇਖੇ ਆ ਜੀ ਚਿੱਟੇ। ਅਤੇ ਲਓ ਜੀ, ਇੱਧਰ ਵੀ ਸਾਰੇ ਮੇਰੇ ਸਾਫ਼ ਸਫਾਈ ਹੋ ਗਈ ਹੈ ਜੀ। ਅਤੇ ਅਤੇ ਇੱਧਰ ਵੀ ਰੂਮ, ਦੋਨੇ ਰੂਮ ਸਾਫ਼ ਕਲੀਨ ਹੋ ਗਏ ਝਾੜੂ ਪੋਚਾ ਲਗਾ ਕੇ ਜੀ। ਅਤੇ ਦੇਖੋ ਜੀ, ਇੱਧਰ ਵੀ ਸਾਰੀ ਸਾਫ਼ ਸਫਾਈ ਕਰਤੀ ਜੀ। ਅਤੇ ਵਿਹੜਾ ਵੂਹੜਾ ਸਾਰਾ ਐਨ ਸੁੰਬਰ ਕੇ ਧੋ ਕੇ, ਵਾਸ਼ਰੂਮ ਵਗੈਰਾ ਸਾਰੇ ਧੋਤੇ ਆ। ਦੇਖੋ, ਵਿਹੜਾ ਵੀ ਸਾਫ਼ ਹੈ ਬਿਲਕੁਲ, ਐਨ ਧੋਤਾ ਵਾਸ਼ਰੂਮ ਵਗੈਰਾ। ਅਤੇ ਉੱਧਰ ਕੱਪੜੇ ਧੋਏ ਪਏ ਆ ਜੀ ਸਾਹਮਣੇ ਟਾਪੇ 'ਚ। ਅਤੇ ਥੋੜ੍ਹੇ ਜਿਹੇ ਮਸ਼ੀਨ 'ਚ ਸੁੱਕਣੇ ਪਾਏ ਸੀਗੇ ਅਤੇ ਸੁੱਕ ਗਏ। ਅਤੇ ਹੁਣ ਮੈਂ ਉੱਪਰ ਸੁੱਕਣੇ ਪਾ ਕੇ ਆਉਣੇ ਜੀ। ਅਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਅਤੇ ਮੈਂ ਉਹਨਾਂ ਨੂੰ ਕੱਪੜੇ ਸੁੱਕਣੇ ਪਾ ਲਵਾਂ ਜੀ।
ਲਓ ਜੀ, ਮੈਂ ਸਵੇਰੇ ਕੱਪੜੇ ਧੋਏ ਸੀਗੇ ਤੇ ਹੁਣ ਸੁੱਕ ਗਏ ਤੇ ਸੁੱਕ ਗਏ ਮੈਂ ਤੋਂ ਬਾਅਦ ਇਹਨਾਂ ਨੂੰ ਉਤਾਰ ਕੇ ਵੀ ਲਿਆਈ ਤੇ ਹੁਣ ਲਗਾਉਂਗੀ ਇਹਨਾਂ ਦੀ ਤੈਅ। ਤੇ ਅੱਜ ਕੱਪੜੇ ਵੀ ਬਹੁਤ ਜ਼ਿਆਦਾ ਸੀਗੇ ਧੋਣੇ ਨੂੰ, ਯਾਨੀ ਕਿ ਅੱਜ ਮੈਂ ਬੈੱਡ ਸ਼ੀਟ ਵਗੈਰਾ ਚੇਂਜ ਕਰੀ ਸੀਗੀ ਬੈੱਡਾਂ ਦੀ, ਤੇ ਉਹਦੇ ਕਰਕੇ ਅੱਜ ਕੱਪੜੇ ਜ਼ਿਆਦਾ ਸੀਗੇ ਤੇ ਬੈੱਡ ਸ਼ੀਟਾਂ ਵੀ ਧੋਤੀਆਂ। ਤੇ ਹੁਣ ਮੈਂ ਲਗਾਊਗੀ ਜੀ ਇਹਨਾਂ ਨੂੰ ਤੈਅ। ਤੇ ਚਲੋ ਜੀ, ਮੈਂ ਕੱਪੜੇ ਤੈਅ ਲਗਾ ਲਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਕੱਪੜੇ ਤੈਅ ਲਗਾਉਣ ਤੋਂ ਬਾਅਦ। ਤੇ ਫਿਰ ਉਹਨੂੰ ਸੈੱਟ ਕਰਕੇ ਅਲਮਾਰੀ 'ਚ ਵੀ ਰੱਖਣਾ ਜੀ ਸਾਰਿਆਂ ਨੂੰ। ਤੇ ਫਿਰ ਜੀ ਸੀਮੋ ਦੇ ਸਕੂਲ ਦੇ ਆਉਣ ਦਾ ਟਾਈਮ ਵੀ ਹੋਣਾ ਜਦ ਤੱਕ, ਤੇ ਫਿਰ ਉਹਨੂੰ ਸਕੂਲ ਤੋਂ ਵੀ ਲੈ ਕੇ ਆਉਣਾ ਜੀ। ਤੇ ਚਲੋ ਜੀ, ਮੈਂ ਫਟਾਫਟ ਪਹਿਲਾਂ ਕੱਪੜੇ ਤੈਅ ਲਗਾ ਲਵਾਂ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਕੱਪੜੇ ਤੈਅ ਲਗਾਉਣ ਤੋਂ ਬਾਅਦ। ਤੇ ਲਓ ਜੀ, ਖੇਤਾਂ ਦਾ ਵਿਊ ਚੈੱਕ ਕਰੋ ਜੀ, ਸਾਹਮਣੇ ਕਿੰਨਾ ਵਧੀਆ ਵਿਊ ਹੈ ਜੀ ਖੇਤਾਂ ਦਾ ਜੀ। ਤੇ ਦੁਪਹਿਰ ਦਾ ਟਾਈਮ ਹੈ ਜੀ ਤੇ ਮੈਂ ਤਾਜ ਆਏ ਸੀਗੇ ਜੀ ਸੀਮੋ ਨੂੰ ਲੈਣ, ਹੈ ਨਾ ਤਾਜ? ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਸੀਮੋ ਨੂੰ ਲੈਣ ਆਇਆ?
ਸਿੰਮੂ ਨੂੰ ਲੈਣ ਆਏ ਤੇ।
ਅੱਛਾ, ਸਕੂਲ ਤੇ ਆਈ ਨਹੀਂ ਅਜੇ ਨਾ, ਲੇਟ ਆਉਂਦੇ ਹੋ ਨਾ।
ਇਹ ਤਾਂ ਆਉਂਦੀ ਹੈ।
ਹੂੰ, ਉਹਦੀ ਵੈਨ ਆਉਂਦੀ ਹੈ ਦੋ ਤੀਹ ਤੇ।
ਮੇਰੀ ਭੈਣ ਆਉਂਦੀ ਹੈ ਸਾਡੇ ਬੱਚਿਆਂ ਨੂੰ ਛੋੜ ਕੇ।
ਹੂੰ, ਤੇ ਇੱਧਰ ਲਓ ਜੀ, ਸਾਹਮਣੇ ਦੇਖੋ ਪਾਥੀਆਂ ਪੱਥ ਕੇ ਰੱਖੀਆਂ ਵੀ ਹੈ ਜੀ, ਕਿੰਨੀਆਂ ਵਧੀਆ ਲੱਗਦੀਆਂ ਹੈ ਜੀ। ਐਨ ਲਾਈਨ ਵਿੱਚ ਪੱਥ ਪੱਥ ਕੇ ਤੇ ਸੁਕਾ ਕੇ ਚਿਣ ਕੇ ਰੱਖਿਆ ਵੀ ਹੈ ਜੀ, ਕਿੰਨੀਆਂ ਵਧੀਆ ਲੱਗਦੀਆਂ ਹੈ ਜੀ। ਤੇ ਇੱਧਰ ਸਾਹਮਣੇ ਉਹ ਸਾਹਮਣੇ ਦੇਖੋ ਜੀ, ਗੰਨਾ ਲੱਗਿਆ ਹੋਇਆ ਹੈ ਜੀ। ਤੇ ਤੁਸੀਂ ਵਿਊ ਚੈੱਕ ਕਰੋ ਜੀ ਅੱਜ ਦਾ, ਕਿੰਨਾ ਵਧੀਆ ਤੇ ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਚਲੋ ਜੀ, ਮਿਲਦੇ ਹੈਗੇ ਜਦੋਂ ਸੀਮੋ ਦੀ ਵੈਨ ਆ ਜੂਗੀ ਜੀ। ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਆ ਗਏ ਸਕੂਲ ਦਾ।
ਸਕੂਲ ਤੇ ਆ ਗਿਆ?
ਹਾਂ।
ਅੱਛਾ, ਫਿਰ ਹੁਣ ਕਿਵੇਂ ਕੱਪੜੇ ਕੁੱਪੜੇ ਚੇਂਜ ਕਰ ਲਏ?
ਹਾਂ, ਕੱਪੜੇ ਗੁੰਦੇ ਸੇਜ ਗੱਲ ਅੱਜ ਵੇਡੂਗੇ ਕੱਪੜ ਕੱਪੀ।
ਕੰਮ ਮਿਲਿਆ?
ਕੰਮ ਮਿਲਿਆ ਹਾਂ।
ਤੇ ਲਓ ਜੀ, ਸਾਡੀ ਹਰਸਿਮਰਨ ਲੱਗੀ ਦੱਸਣ ਵੀ ਸਾਨੂੰ ਕੰਮ ਮਿਲਿਆ ਮੈਨੂੰ ਸਕੂਲ ਤੋਂ। ਤੇ ਆ ਕੇ ਇਹਨੇ
ਬਿੱਲੋ ਤਾਂ ਨਹੀਂ ਮੈਨੂੰ।
ਰੋਟੀ ਵਗੈਰਾ ਖਾ ਲਈ ਜੀ ਤੇ ਹੁਣ ਲੱਗੀ ਜੀ।
ਪਤਾ ਬਸ ਬਹੁਤ ਖਾਈ ਹੈ।
ਹਾਂ, ਹੁਣ ਪਕੌੜੀਆਂ ਖਾਣ ਲੱਗੀ ਹੈ ਜੀ, ਹੈਨਾ?
ਹਾਂ।
ਤੇ
ਆ ਦੇਖੋ।
ਕਹਿੰਦੀ ਮੰਮਾ ਆਲੂ ਭੁਜੀਆ ਖਾਣਾ ਮੈਂ, ਤੇ ਮੈਂ ਕਿਹਾ ਖਾ ਲੈ। ਮੈਂ ਕਿਹਾ ਕੌਲੀ 'ਚ ਪਾ ਕੇ ਦੇ ਦੇਵਾਂ, ਕੌਲੀ 'ਚ ਪਾਣ ਨਹੀਂ ਦਿੰਦਾ ਕੱਦੂ ਆਹ, ਕਹਿੰਦਾ ਫਾਫੇ ਵਿੱਚ ਹੀ ਖਾਊਂਗਾ। ਤੇ ਦੱਸੋ ਕਿਆ ਕੰਮ ਮਿਲਿਆ ਮੈਡਮ ਨੇ, ਕਿਆ ਕੰਮ ਦਿਆ ਜੀ?
ਬਿੱਲੋ ਤਾਂ ਨਹੀਂ।
ਅੱਗੇ ਕਰੋ।
ਲੈ।
ਕਰਦੇ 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 ਕਰ ਆ ਮਿਲਿਆ।
ਆ ਦੇ ਮਿਲਿਆ ਕਿਊ।
Q R.
ਕਿਊ, ਬੜੀ ਕਿਊ ਔਰ ਛੋਟੀ ਕਿਊ ਮਿਲੀ ਲਿਖਣੇ ਨੂੰ ਨਾ।
ਮੇਰੇ ਮੈਡਮ ਨੇ ਉੱਪਰ ਮਾਰਿਆ।
ਹੂੰ।
ਹਾਂ।
ਕਾਹਤੇ ਮਾਰਿਆ?
ਮਾਰਿਆ ਹੈ, ਮੈਨੂੰ ਚੋਰ ਕੇ ਹੈ।
ਤੈਂ ਕੁਛ ਕਰਿਆ ਹੋਣਾ ਤਾਂ ਮਾਰਦੀ ਮੈਡਮ, ਮੈਂ ਨਹੀਂ ਮਾਰਦੀ ਹੈਗੀ। ਕਿਆ ਕਰਿਆ ਤਾ? ਐ ਦੱਸ ਦੇ, ਕਿਆ ਕਰਿਆ ਤਾ ਤੈਂ?
ਮੇਰੇ ਬੱਚੇ ਨੇ ਉੱਪਰ ਮਾਰਿਆ ਉਰੇ।
ਬੱਚੇ ਨੇ ਮਾਰਿਆ ਤਾ ਕਿ ਮੈਡਮ ਨੇ ਮਾਰਿਆ ਤਾ?
ਮੇਰੇ ਬੱਚੇ ਨੇ, ਫਿਰ ਮੈਡਮ ਨੇ ਮਾਰਿਆ, ਫਿਰ ਬੱਚੇ ਨੇ ਮਾਰਿਆ।
ਅੱਛਾ, ਪਹਿਲਾਂ ਬੱਚੇ ਨੇ ਮਾਰਿਆ, ਫਿਰ ਮੈਡਮ ਨੇ ਮਾਰਿਆ ਹੈ।
ਹਾਂ।
ਬੱਚੇ ਦੇ ਮਾਰਿਆ ਤਾ ਮੈਡਮ ਨੇ?
ਹਾਂ, ਮੈਂ ਮੈਡਮ ਨੂੰ ਪੁੱਛ ਰਹੀ ਥੀ, ਉਹ ਇਹ ਦੀਦ ਬਾਜੀ, ਮੈਂ ਤੇ ਸਕੂਲ ਨਹੀਂ ਜਾਣਾ, ਰੀਤ ਬਾਦੀ ਆ ਉਹ ਦੀਦ।
ਹੈ? ਦੀਦੀ ਮਾਰਦੀ ਆ?
ਨਹੀਂ, ਦੀਦੀ ਵੀ ਬਾਹਰ ਉੱਥੇ ਦੀ ਤੋਂ ਬਾਅਦ ਆ, ਮੈਂ ਨਹੀਂ ਜਾਊਗੀ ਸਕੂਲ।
ਅੱਛਾ, ਹੋਰ ਕੁਛ?
ਦੀ ਤੋਂ ਬਾਅਦ ਹੈ।
ਨਹੀਂ ਮਾਰਦੀ, ਕੋਈ ਨਹੀਂ ਮਾਰਦਾ ਹੈਗਾ, ਗੰਦੇ ਬੱਚੇ ਐ ਨਹੀਂ ਬੋਲੇ
ਨਹੀਂ ਮਾਰਦੀ ਆ ਉਹ, ਉਹਨੇ ਟੱਕਰ ਮਾਰਿਆ ਤੀ।
ਹੈ।
ਹਾਂ, ਟੱਕਰ ਤਾਂ ਕਹਿੰਦੀ।
ਗਾਏ ਨੇ?
ਨਹੀਂ ਕਰਨੀ ਦੀ ਦੇ ਟੱਕਰ।
ਦੀਦੀ ਨੇ?
ਟੱਕਰ ਦੀ ਦੀ ਨੇ।
ਈਦ ਨੇ? ਕਿਹੜੇ ਈਦ ਨੇ ਢੱਕਣ ਮਾਰਿਆ?
ਉਹ ਤੀਤਨੀਆਂ ਉਹ ਉਹ ਮਾਰੀ ਦੀ।
ਅੱਛਾ, ਤੇਰੇ ਤਾਂ ਨਹੀਂ ਮਾਰਿਆ?
ਹਾਂ, ਮਾਰੀ ਹੈ।
ਅੱਛਾ, ਦੂਈ ਕਾਪੀ ਤੇ ਕੰਮ ਵੀ ਦਿਖਾਓ, ਕਿਆ ਮਿਲਿਆ।
ਇਹ ਵੀ ਮਿਲਿਆ ਅੱਜ।
ਹੂੰ, ਆ ਵੀ ਮਿਲਿਆ। ਚੱਲ ਆਪਣੀ ਪਕੌੜੀਆਂ ਖਾ ਲਾ। ਪਕੌੜੀਆਂ ਖਾਣ ਤੋਂ ਬਾਅਦ ਕੰਮ ਕਰਨ ਲੱਗ ਜਾ। ਬਤਾ ਦੇ, ਮੈਡਮ ਨੇ ਰਾਊਂਡ ਕਰਿਆ, ਗਲਤ ਲਿਖਿਆ ਤਾਂ ਦੇ।
ਤੇ ਮੈਡਮ ਨੇ ਕਿਹਾ ਦੇਖਿਆ।
ਜਿੱਕਣਾ ਮੈਡਮ ਦੱਸਦੀ ਹੁੰਦੀ ਉਸ ਤਰ੍ਹਾਂ ਹੀ ਲਿਖਿਆ ਕਰ, ਠੀਕ ਆ?
ਆ ਦੇਖ।
ਹੂੰ।
ਦੇਖਿਆ, ਬਾਹਰ ਆ ਗਿਆ।
ਹੂੰ ਹੂੰ, ਚੱਲ।
ਇਹਨੂੰ ਇਹਨੂੰ
ਉਹ ਵੀ ਦਿਖਾ ਦੂ ਇੱਧਰ, ਉਹਦਾ ਵੀ ਮਿਲਿਆ।
ਇਹਨੂੰ ਵੀ ਮਾਰਨੀ ਹੈ।
ਹੂੰ।
ਸਾਰੇ ਬਾਤ ਕਰਨੇ ਆ ਤੇ ਮੈਂ ਨਹੀਂ ਮਿਲਿਆ, ਮੈਂ ਤੋਂ ਮਿਲੀ ਮਿਲੀ ਆ ਦੇ ਆਏ।
ਹੈਂ, ਦਿਖਾ ਤਾਂ, ਦੇਖਣ ਤਾਂ ਦੇ। ਹਾਂ, ਮਿਲਿਆ ਨਹੀਂ, ਇਹਦਾ ਨਹੀਂ ਮਿਲਿਆ ਹੈਗਾ, ਇਹਨੂੰ ਰਹਿਣ ਦਿਓ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਇਹਨੂੰ ਮੈਂ ਹੋਮਵਰਕ ਕਰਾ ਦੇਵਾਂ ਜੀ, ਤੇ ਹੋਮਵਰਕ ਕਰਨ ਤੋਂ ਬਾਅਦ ਤੁਹਾਨੂੰ ਮਿਲਦੇ ਆ ਜੀ। ਲਓ ਜੀ, ਇੱਧਰ ਮੈਂ ਗਰਮਾ ਗਰਮ ਪ੍ਰਸ਼ਾਦਾ ਬਣਾ ਲਿਆ ਤੇ ਸਾਰਾ ਕੰਮ ਨਿਬੜ ਗਿਆ ਜੀ ਹੁਣ। ਤੇ ਇੱਧਰ ਮੈਂ ਸਵੇਰੇ ਬਣਾਈ ਸੀਗੀ ਮੂੰਗੀ ਮਸਰਾਂ ਦੀ ਦਾਲ, ਤੇ ਦੇਖੋ ਕਿੰਨੀ ਵਧੀਆ ਬਣੀ ਹੈ ਗਾੜੀ ਗਾੜੀ। ਤੇ ਹੁਣ ਅਸੀਂ ਸ਼ਾਮ ਦੀ ਰੋਟੀ ਬਣਾ ਲਈ ਤੇ ਸੁਖਵਿੰਦਰ ਹੋਣੀ ਵੀ ਆਉਣੇ ਵਾਲੇ ਆ ਜੀ, ਫਿਰ ਖਾਵਾਂਗੇ ਅਸੀਂ ਰੋਟੀ ਗਰਮਾ ਗਰਮ। ਤੇ ਬਸ ਰਹਿ ਗਏ ਦਸ ਦਸ ਪੰਦਰਾਂ ਮਿੰਟ 'ਚ ਉਹਨਾਂ ਨੇ ਵੀ ਆ ਜਾਣਾ ਜੀ। ਆ ਜਾਂਦੇ ਉਹ ਕਈ ਵਾਰ ਸੱਤ ਵਜੇ ਜਾਂ ਸਾਢੇ ਸੱਤ ਇਸ ਤਰ੍ਹਾਂ ਪਹੁੰਚ ਜਾਂਦੇ ਜੀ, ਤੇ ਸੱਤ ਵੱਜ ਕੇ ਦਸ ਮਿੰਟ ਤਾਂ ਹੋ ਹੀ ਗਏ ਆ ਜੀ। ਤੇ ਚਲੋ ਜੀ, ਹੁਣ ਮੈਂ ਗਰਮ ਗਰਮ ਪ੍ਰਸ਼ਾਦਾ ਬਣਾ ਲਿਆ। ਤੇ ਇੱਧਰ ਡੈਡੀ ਲੈ ਕੇ ਆਏ ਸੀਗੇ ਜੀ ਬਤਾਊਂ, ਤੇ ਮੈਂ ਤਾਂ ਪਹਿਲੀ ਵਾਰ ਦੇਖੇ ਜੀ ਚਿੱਟੇ ਕਲਰ ਦੇ ਬਤਾਊਂ। ਮੈਂ ਪਹਿਲਾਂ ਮੈਂ ਉਹ ਦੂਸਰੇ ਤੋਂ ਦੇਖੇ ਤੇ ਕਹਿੰਦੇ ਬਲੂ ਬਲੂ ਜਿਹੇ ਕਲਰ ਦੇ ਹੁੰਦੇ ਜਿਹੜੇ ਜਾਮਣੀ ਜਾਮਣੀ ਜਿਹੇ, ਤੇ ਆਹ ਜੀ ਵਾਈਟ ਬੈਂਗਣ ਮੈਂ ਪਹਿਲੀ ਵਾਰ ਦੇਖੇ। ਤੇ ਚਲੋ ਜੀ, ਦੇਖੂਗੇ ਕੱਲ੍ਹ ਨੂੰ ਅਸੀਂ ਇਹਨਾਂ ਦੀ ਸਬਜ਼ੀ ਬਣਾਉਂਗੇ ਤੇ ਦੇਖੂਗੇ ਵੀ ਕਿਵੇਂ ਦੀ ਬਣਦੀ ਹੈ ਜੀ ਸਬਜ਼ੀ। ਤੇ ਚਲੋ ਜੀ, ਹੁਣ ਮੈਂ ਗਰਮ ਗਰਮ ਪ੍ਰਸ਼ਾਦਾ ਬਣਾ ਲਿਆ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਭਾਂਡੇ ਭੁੰਡੇ ਸਾਰੇ ਮਾਂਜ ਕੇ ਸਾਰੀ ਸਾਫ਼ ਸਫਾਈ ਹੋ ਗਈ ਕਿਚਨ ਦੀ। ਤੇ ਚਲੋ ਜੀ, ਉਧਰ ਮੇਰੀ ਅੱਜ ਸਿੰਮੂ ਵੀ ਸਕੂਲ ਤੇ ਆਈ ਤੇ ਉਹਨੇ ਹੋਮਵਰਕ ਕਰਿਆ ਤੇ ਹੋਮਵਰਕ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਪਕੌੜੀਆਂ ਵਗੈਰਾ ਖਾ ਕੇ ਸੁੱਤੀ ਪਈ ਹੈ, ਹਜੇ ਉੱਠੀ ਨਹੀਂ ਤੇ ਉਹਨੂੰ ਮੈਂ ਠਾਲ ਦੇਵਾਂ ਜੀ, ਫਿਰ ਰਾਤ ਨੂੰ ਵੀ ਸੌਣਾ ਉਹਨੇ ਜੀ। ਤੇ ਲੋ ਜੀ, ਅੱਜ ਲੱਗੇ ਸੀਗੇ ਅਸੀਂ ਥੱਲੇ ਜੁੱਤੀਆਂ ਵਾਲੇ ਰੈਕ ਦੀ ਸਾਫ਼ ਸਫਾਈ ਕਰਨ, ਯਾਨੀ ਕਿ ਨੀਚੇ ਉਰੇ ਜੁੱਤੀਆਂ ਪਈਆਂ ਸੀਗੀਆਂ ਖਾਸੀਆਂ ਤੇ ਕਾਫੀ ਦਿਨ ਹੋ ਗਏ ਜੀ ਇਹ ਠੀਕ ਨਹੀਂ ਹੋਇਆ ਸੀਗਾ ਮੇਰੇ 'ਤੇ। ਤੇ ਹੁਣ ਮੈਂ ਲੱਗੀ ਹੈ ਜੀ ਕੱਢ ਲਈਆਂ ਬਾਹਰ ਸਾਰੀਆਂ ਤੇ ਮੇਰਾ ਹੋਰ ਸਾਰਾ ਕੰਮ ਨਿਬੜ ਗਿਆ ਸੀਗਾ ਜੀ। ਤੇ ਮੈਂ ਸੋਚਿਆ, ਮੈਂ ਕਿਹਾ ਜਿਹੜੀ ਛੋਟੀਆਂ ਜੁੱਤੀਆਂ ਯਾਨੀ ਸਿੰਮੂ ਦੀਆਂ, ਉਹ ਕੱਢੀਆਂ ਸੀਗੀਆਂ ਮੈਂ, ਚੱਪਲਾਂ, ਸੈਂਡਲ, ਯਾਨੀ ਚੱਪਲਾਂ ਵੀ ਹੈਗੀਆਂ, ਬੂਟ ਵੀ ਹੈਗੇ ਦੋ ਦੋ ਜੋੜੀਆਂ ਵਿੱਚ, ਤੇ ਉਹ ਸਿੰਮੂ ਦੋ ਚੱਕੀ ਫਿਰਦੀ ਆ ਉੱਧਰ। ਤੇ ਮੈਂ ਕਿਹਾ ਇਹ ਕਿਸੇ ਦੇ ਕੋਈ ਜਿਸ ਤਰ੍ਹਾਂ ਕੋਈ ਦਾ ਛੋਟਾ ਨਿਆਣਾ ਹੋਇਆ, ਜਿਸ 'ਤੇ ਜਿਵੇਂ ਕਿ ਸਾਡੇ ਨੇੜੇ ਭੱਠਾ ਹੈ, ਭੱਠੇ 'ਤੇ ਭਈਏ ਵਗੈਰਾ ਲੱਗੇ, ਉਹਨਾਂ ਦੇ ਨਿਆਣੇ ਹੈ ਜੀ। ਤੇ ਮੈਂ ਕਿਹਾ ਗੇਰਨੇ ਗੁਰਨੇ ਕਾਹਤੇ, ਮੈਂ ਕਿਹਾ ਉਹਨਾਂ ਦੇ ਕੰਮ ਆ ਜਾਂਦੇ ਜੀ, ਤੇ ਮੈਂ ਕਿਹਾ ਕਿਸੇ ਗਰੀਬ ਨੂੰ ਦੇ ਦੂੰਗੇ ਜੀ। ਤੇ ਚਲੋ ਜੀ, ਆਹ ਸਿੰਮੂ ਦੇ ਕੱਢੇ ਸੀਗੇ ਜੀ, ਛੋਟੇ ਹੋਏ ਵੀ ਇਹਦੇ ਆਉਂਦੇ ਨਹੀਂ ਹੈਗੇ। ਤੇ ਇੱਧਰ ਆ ਮੇਰੀਆਂ ਪਈਆਂ ਜੀ ਹਜੇ, ਤੇ ਇਹਨਾਂ 'ਚ ਤੋਂ ਵੀ ਮੈਂ ਹਜੇ ਸੈਟਿੰਗ ਕਰਕੇ ਰੱਖੂੰਗੀ ਜੀ ਇਹਨਾਂ ਨੂੰ ਇਹਦੇ ਵਿੱਚ। ਤੇ ਚਲੋ ਜੀ, ਹੁਣ ਰੱਖਦੇ ਜੀ ਇਹਨਾਂ ਨੂੰ ਸੈਟਿੰਗ ਕਰਕੇ ਇਹਨਾਂ ਦੀ।
ਸੈਂਡਲ ਪਾਣਾ।
ਤੇ ਆਹ ਹੈਗੀ ਜੀ ਮੇਰੀ ਵਿਆਹ ਵਾਲੀ ਜੁੱਤੀ, ਹਜੇ ਤੱਕ ਪਈ ਹੈ ਜੀ ਮੇਰੇ ਕੋਲ। ਮੈਂ ਸਿਰਫ ਆਹ ਪਾਈ ਸੀਗੀ ਇੱਕ ਦੋ ਵਾਰ ਤੇ ਉਸ ਤਰ੍ਹਾਂ ਹੀ ਪਈ ਹੈ ਜੀ ਮੇਰੇ ਕੋਲ, ਫਿਰ ਕਦੀ ਟਾਈਮ ਹੀ ਨਹੀਂ ਮਿਲਿਆ ਪਾਉਣ ਦਾ।
ਬਾਏ।
ਫਿਰ ਉਹ ਤੋਂ ਬਾਅਦ ਮੈਂ ਹੀਲ ਪਾਣੀ ਛੱਡਤੀ ਸੀਗੀ ਜੀ, ਮੈਂ ਪਾਈ ਉਹ ਨਹੀਂ, ਘੱਟ ਪਾਉਂਦੀ ਹੁਣ ਮੈਂ। ਉਸ ਤਰ੍ਹਾਂ ਹੀ ਪਈ ਹੈ ਜੀ ਮੇਰੇ ਕੋਲ ਹੀਲ ਵਾਲੀ। ਕਈ ਵਾਰ ਜੇ ਕੋਈ ਪਾਰਟੀ ਫੰਕਸ਼ਨ ਹੋਵੇ ਫਿਰ ਪਾ ਲੈਂਦੀ ਜੀ।
ਮੈਂ ਪਹਿਲਾਂ ਬੈਗ ਪਾ ਕਾ ਪਹਿਲਾਂ ਬੈਗ ਪਾਉਗੇ, ਮੈਂ ਪਹਿਲੂਆ ਪਾਣਾ ਦੇ।
ਤੇ ਰੱਖ ਲਓ। ਜੁੱਤੀਆਂ ਨੂੰ ਹੱਥ ਨਹੀਂ ਲੱਗਦੇ ਹੁੰਦੇ ਲਾਡੋ।
ਨਹੀਂ। ਮੈਂ ਅੰਮੀ
ਐ ਨਹੀਂ ਰੱਖਣੀ, ਐ ਨਹੀਂ ਰੱਖਣਾ ਹੈਗਾ ਇਹਨੂੰ, ਐ ਰੱਖੋ ਪਰਾਂ ਨੂੰ ਕਰਕੇ।
ਇਹ ਮੈਂ ਮੈਂ ਪਰਾਂ ਨੂੰ ਕਰਦਾ, ਇਹਨੂੰ ਇਹਨੂੰ ਬਾਰੇ ਕਰਨਾ।
ਹਾਂ, ਚਲੋ।
ਓਕੇ ਆ ਔਰ ਮੇਰੇ ਆ ਗਿਆ ਸਾਰੇ।
ਹਾਂ,
ਇਹ ਉੱਤੇ ਕਿੱਥੇ ਰੱਖੂਏ ਇਹਨੂੰ?
ਹੈਂ, ਆ ਤੇਰੀ ਆ, ਥੱਲੇ ਰੱਖ ਦੇ ਆਪਣੀ ਜੁੱਤੀ, ਉਰੇ ਰੱਖੋ ਇਹਨਾਂ ਨੂੰ।
ਹਾਂ,
ਇਹਦੇ ਵਿੱਚ ਪਾ ਦਿਓ ਬਾਕਸ 'ਚ, ਉਹ ਬਾਕਸ ਦੇ ਥੱਲੇ ਕੱਢੇ ਸੀਗੇ ਮੈਂ, ਇਹਦੇ 'ਚ ਪਾ ਦਿਓ, ਆਪਣੇ ਵਾਲੇ 'ਚ ਪਾਓ, ਇਹਦੇ 'ਚ ਪਾ ਦੇ ਇਹਨਾਂ ਨੂੰ।
ਇਹਨੂੰ ਇਹਦੇ ਤੋਂ ਬਾਹਰ ਬਾਹਰ ਆ।
ਹਾਂ, ਤੇ ਲੋ ਜੀ, ਸਿੰਮੂ ਕਹਿੰਦੀ ਮੰਮਾ ਲੱਗੀ ਹੈ ਇਕੱਲੀ ਕੰਮ ਕਰਨ, ਫਿਰ ਮੈਂ ਪਿੱਛੇ ਕਾਤੇ ਰਹਿ ਜਾਵਾਂ। ਕਹਿੰਦੀ ਲੋ ਜੀ, ਮੈਂ ਵੀ ਮੰਮਾ ਦੀ ਹੈਲਪ ਕਰਵਾ ਦੇਵਾਂ ਜੀ।
ਇਹਨੂੰ ਮੈਂ ਮਾਰਨਾ।
ਤੇ ਹਜੇ ਹੈ ਹਜੇ ਹੈ ਨਹੀਂ ਕਿ ਟਿੱਡੀ ਜੀ, ਤੇ ਹਜੇ ਹੁਣ ਇਹਦੀ ਪਤਾ ਵੀ ਆਹ ਕੰਮ ਕਰਨਾ, ਮੈਂ ਆਹ ਕੰਮ ਕਰਨਾ ਜੀ।
ਮਮਾ ਦਾ ਆ ਕਰ।
ਜੇ ਕੋਈ ਵੀ ਕੰਮ ਕਰਾਂ ਤਾਂ ਵਿੱਚ ਟੰਗ ਅੜਾਣੀ ਅਡਾਣੀ ਹੁੰਦੀ ਜੀ ਇਹਨੇ।
ਇਹ ਮੇਰੇ ਤਾਂ
ਇਹ ਪੁੱਤ ਆਂਦੀ ਨਹੀਂ, ਛੋਟੀ ਹੋ ਗਈ, ਛੋਟੀ ਇੱਕ ਕਾਕੇ ਨੂੰ ਦੇ ਦੂੰਗੇ, ਇੱਕ ਜਿਹੜਾ ਛੋਟਾ ਕਾਕਾ ਉਹਨੂੰ ਦੇ ਦੂੰਗੇ ਅਸੀਂ।
ਠੀਕ ਆ, ਚੌਥਾ ਕਾਕਾ ਦੇ ਦੂੰਗਾ।
ਹਾਂ, ਵੀ ਇਹਦੇ 'ਚ ਨਾ ਰੱਖ ਵੀ ਤਾਂ ਲਿਫਾਫੇ 'ਚ ਪਾ ਦੂੰਗੇ। ਪਾਪਾ ਨੇ ਕੱਲ੍ਹ ਡਿਊਟੀ ਜਾਣਾ ਨਾ, ਪਾਪਾ ਜਾਂਦਾ ਜਾਂਦਾ ਫੜਾ ਜੂਗਾ।
ਨਹੀਂ, ਮੈਂ ਡੱਬਾ ਦੇ ਦੂੰਗਾ, ਦੇ ਦੂੰਗਾ। ਹਾਂ, ਡੱਬਾ ਕੱਲ ਦੇ ਦੂੰਗਾ ਡੱਬਾ।
ਹੈ ਡੱਬਾ ਦੇ ਕੇ ਆਊਗਾ?
ਹਾਂ।
ਅੱਛਾ,
ਇਹਨੂੰ ਇਹਨੂੰ
ਉਹ ਰਹਿਣ ਦੇ, ਉਹ ਪਰਾਂ ਵਾਲੇ ਰਹਿਣ ਦੇ ਪੁੱਤ। ਆਹ ਤਾਂ ਮੈਨੂੰ ਫੜਾ ਦੇ, ਆਹ ਮੈਨੂੰ ਫੜਾ ਦੇ, ਬਸ ਛੱਡ ਦੇ।
ਆ ਬਾਬਾ ਕਿੱਥੇ ਰੱਖਾ?
ਹੈ
ਕਿੱਥੇ ਉਹਦੇ ਰੱਖਾ?
ਇੱਧਰ ਰੱਖੋ, ਇੱਧਰ।
ਹੈ ਕਿੱਧਰ? ਇੱਧਰ ਰੱਖੂਗਾ।
ਤੇ ਚਲੋ ਜੀ, ਹੁਣ ਮੈਂ ਰੱਖ ਲਵਾਂ ਜੀ ਜੁੱਤੀਆਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪੂਰੀ ਸੈਟਿੰਗ ਕਰਨ ਤੋਂ ਬਾਅਦ।
ਨਹੀਂ, ਮੈਂ ਰੱਖ ਦੂੰਗਾ, ਮੈਂ ਰੱਖ ਦੂੰਗਾ ਕੱਲ।
ਤੇ ਲਓ ਜੀ, ਹੁਣ ਮੈਂ ਜੁੱਤੀਆਂ ਦੀ ਸੈਟਿੰਗ ਕਰ ਲਈ ਸੀਗੀ ਸਾਰੀ ਤੇ ਰੱਖਤੀ। ਸੀਮੋ ਨੂੰ ਭੇਜਿਆ ਬਾਹਰ ਨੂੰ ਜੀ, ਉਹ ਮੈਨੂੰ ਕਰਨ ਨਹੀਂ ਦਿੰਦੀ ਕੋਈ ਕੰਮ ਨਹੀਂ ਜੀ। ਤੇ ਚਲੋ ਜੀ, ਹੁਣ ਇਹ ਤਾਂ ਰੱਖ ਲਿਆ ਸੀ ਤੇ ਇਹਨਾਂ ਨੂੰ ਲਿਫਾਫੇ 'ਚ ਪਾ ਦੂੰਗੇ ਜੀ, ਇਹ ਕਿਸੇ ਨੂੰ ਦੇ ਦੂੰਗੇ ਜੀ, ਜਿਹੜੇ ਛੋਟੀਆਂ ਹੋਈਆਂ ਵੀ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਉੱਧਰ ਮੇਰੀ ਸਿੰਮੂ ਸੁੱਤੀ ਪਈ ਹੈ ਜੀ, ਤੇ ਮੈਂ ਕਿਹਾ ਇਹਨੂੰ ਸੌਂ ਲੈਣ ਦਿਓ। ਤੇ ਮੈਨੂੰ ਕਾਫੀ ਦਿਨ ਦਾ ਟਾਈਮ ਨਹੀਂ ਲੱਗਿਆ ਸੀਗਾ, ਅਲਮਾਰੀ 'ਚ ਕੱਪੜੇ ਉਥਲ ਪੁਥਲ ਹੋਏ ਪਏ ਸੀਗੇ ਸਾਰੇ ਜੀ, ਤੇ ਤੈਅ ਲਾ ਕੇ ਨਹੀਂ ਰੱਖ ਹੋਏ ਸੀਗੇ। ਤੇ ਮੈਂ ਸੋਚਿਆ ਕਿਉਂ ਨਾ ਅੱਜ ਅਲਮਾਰੀ ਦੀ ਸੈਟਿੰਗ ਕਰ ਲਈਏ। ਤੇ ਘਰ ਪਾਉਣ ਵਾਲੇ ਕੱਪੜੇ ਦਾ ਖਲਾਰਾ ਜਿਹਾ ਪਿਆ ਸੀਗਾ, ਤਾਂ ਕੁਛ ਲੱਭਦੇ ਵੀ ਨਹੀਂ ਸੀਗੇ, ਇੱਧਰ ਉੱਧਰ ਹੋਏ ਸੀਗੇ ਜੀ। ਤੇ ਪਿੱਛੇ ਵਾਲੀ ਅਲਮਾਰੀਆਂ ਦੀ ਆਉਣ ਜਾਣ ਵਾਲੇ ਕੱਪੜਿਆਂ ਦੀ ਅਲਮਾਰੀ ਤਾਂ ਮੈਂ ਸੈੱਟ ਕਰ ਲਈ ਸੀਗੀ, ਤੇ ਮੈਂ ਸੋਚਿਆ ਅੱਜ ਕਿਉਂ ਨਾ ਅਲਮਾਰੀ ਸੈੱਟ ਕਰ ਲਵਾਂ ਜੀ, ਜਿੰਨਾ ਚਿਰ ਸਿੰਮੂ ਸੁੱਤੀ ਪਈ ਹੈ ਜੀ। ਤੇ ਜਦ ਜਦ ਓਨੀ ਦੇਰ 'ਚ ਸੁੱਖ ਵੀ ਆ ਜੂਗੇ ਡਿਊਟੀ ਤੋਂ, ਤੇ ਮੈਂ ਇਹਨੂੰ ਅੱਧੇ ਘੰਟਾ ਲੱਗਣਾ ਜੀ ਅਲਮਾਰੀ ਸੈੱਟ ਕਰਨ ਨੂੰ। ਤੇ ਚਲੋ ਜੀ, ਮੈਂ ਪਹਿਲਾਂ ਅਲਮਾਰੀ ਸੈੱਟ ਕਰ ਲਵਾਂ ਫਟਾਫਟ, ਤੇ ਮਿਲਦੇ ਆ ਜੀ ਤੁਹਾਨੂੰ ਫੇਰ ਅਲਮਾਰੀ ਸੈੱਟ ਕਰਨ ਤੋਂ ਬਾਅਦ। ਸਾਡੀ ਸਿੰਮੂ ਸੁੱਤੀ ਉੱਠੀ ਨਹੀਂ ਜੀ, ਤੇ ਇੱਧਰ ਮੈਂ ਸਾਰੀ ਅਲਮਾਰੀ ਵੀ ਸੈੱਟ ਕਰ ਲਈ ਜੀ, ਤੇ ਨੀਚੇ ਕਰਤੇ ਜੀ ਸੁੱਖ ਦੇ ਕੱਪੜੇ, ਤੇ ਉਸ ਤੋਂ ਉੱਪਰ ਮੇਰੇ, ਤੇ ਉੱਪਰ ਕਰਤੇ ਜੀ ਗਰਮ ਕੱਪੜੇ, ਜਿਵੇਂ ਸ਼ਾਲਾਂ, ਕੋਟੀਆਂ ਵਗੈਰਾ, ਕੋਟ ਵਗੈਰਾ ਸੁਖਵਿੰਦਰ ਦੇ ਰੱਖਤੇ ਜੀ। ਤੇ ਹੁਣ ਔਖੇ ਸੌਖੇ ਹੋ ਹੋ ਕੇ ਜੀ ਬਹੁਤ ਔਖੀ ਅਲਮਾਰੀ ਸੈੱਟ ਆਈ ਜੀ ਅੱਜ ਮੇਰੀ। ਤੇ ਬਹੁਤ ਦਿਨ ਦਾ ਖਲਾਰਾ ਪਿਆ ਸੀਗਾ, ਤੇ ਮੈਂ ਸੋਚਿਆ ਤਾ ਵੀ ਕੱਲ੍ਹ ਸੈੱਟ ਕਰਾਂ, ਕੱਲ੍ਹ ਸੈੱਟ ਕਰਾਂ, ਤੇ ਹੁਣ ਸੈੱਟ ਹੋਈ ਜੀ। ਤੇ ਲਓ ਜੀ, ਹੁਣ ਅਲਮਾਰੀ ਹੋ ਗਈ ਜੀ ਸੈੱਟ ਸਾਡੀ। ਤੇ ਹੁਣ ਮੈਂ ਠਾਲਦੀ ਹਾਂ ਜੀ ਸਿੰਮੂ ਨੂੰ, ਫਿਰ ਰੋਟੀ ਖਾਵਾਂਗੇ ਜੀ ਅਸੀਂ। ਤੇ ਫਿਰ ਸੁੱਖ ਵੀ ਆ ਗਏ ਜੀ, ਤੇ ਮੈਂ ਰੋਟੀ ਪਾ ਲਿਆਵਾਂ ਜੀ, ਤੇ ਫਿਰ ਰੋਟੀ ਖਾ ਕੇ ਖਾਂਦੇ ਆ ਜੀ। ਤੇ ਨਾਲੇ ਸੁੱਖ ਨੂੰ ਪੁੱਛੂੰਗੀ ਵੀ ਅੱਜ ਦਾਲ ਕਿਵੇਂ ਦੀ ਬਣੀ। ਮੈਂ ਸਵੇਰੇ ਦਾਲ ਬਣਾਈ ਸੀਗੀ ਤੇ ਮੈਂ ਡਿਊਟੀ ਚਲੇ ਗਏ ਸੀਗੇ, ਸਵੇਰੇ ਛੇਤੀ ਸੀਗੀ ਇਹਨਾਂ ਨੂੰ, ਤੇ ਅਸੀਂ ਪੁੱਛਿਆ ਨਹੀਂ ਵੀ ਸਬਜ਼ੀ ਕਿਵੇਂ ਦੀ ਬਣੀ ਦਾਲ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਉੱਧਰ ਮੇਰੀ ਫਾਤਮਾ ਵੀ ਉੱਠ ਗਈ, ਸਿੰਮੂ ਵੀ ਉੱਠ ਗਈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਕੱਦਾ ਮੇਰਾ ਪੁੱਤ ਸੁੱਤਾ ਪਿਆ ਦਾ, ਸਕੂਲ ਦਾ ਹੋਮਵਰਕ ਵਗੈਰਾ ਕਰਕੇ ਤੇ ਹੁਣ ਉੱਠੀ ਹੈ, ਰੋਟੀ ਰੋਟੀ ਖਿਲਾ ਦਈਏ ਜੀ ਇਹਨੂੰ।
ਸ਼ਿਮੂ, ਉਹ ਸ਼ਿਮੇ, ਰੋਟੀ ਨਹੀਂ ਖਾਣੀ? ਉੱਠ ਜੋ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਬਹੁਤ ਔਖੀ ਅਲਮਾਰੀ ਸੈੱਟ ਹੋਈ ਜੀ ਮੇਰੀ। ਤੇ ਹਜੇ ਨੀਚੇ ਦੇਖਦੀ ਇੱਧਰ ਬੈੱਡ 'ਚ ਵੀ ਕਿਆ ਹੈ ਕੱਲ੍ਹ ਨੂੰ, ਤੇ ਉਹ ਵੀ ਸੈੱਟ ਕਰਨਾ ਜੀ। ਗਰਮ ਕੱਪੜੇ ਉਹਦੇ 'ਚ ਪਏ ਵੇ, ਉਹ ਵੀ ਸੈੱਟ ਕਰੂੰਗੀ ਜੀ ਕੱਲ੍ਹ ਨੂੰ। ਬੈੱਡ ਦਾ ਨੰਬਰ ਹੈ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ, ਹੁਣ ਰੋਟੀ ਖਾ ਲਈਏ ਜੀ। ਤੇ ਲੋ ਜੀ, ਮਿਲੋ ਜੀ ਸੁੱਖ ਨੂੰ ਆ ਗਏ ਸੀਗੇ ਜੀ ਡਿਊਟੀ ਤੇ, ਤੇ ਮੈਂ ਅਲਮਾਰੀ ਅਲਮੂਰੀ ਸੈੱਟ ਕਰ ਲਈ ਸੀਗੀ, ਤੇ ਹੁਣ ਲੱਗੇ ਜੀ ਅਸੀਂ ਰੋਟੀ ਖਾਣ। ਤੇ ਇੱਧਰ ਮੂੰਗੀ ਮਸਰਾਂ ਦੀ ਦਾਲ ਤੇ ਨਾਲ ਰੋਟੀ, ਖੀਰਾ ਕੱਟਿਆ ਵਾ ਇਹ, ਨਾਲ ਨਿੰਬੂ ਦਾ ਨਿੰਬੂ ਮਿਰਚਾਂ ਦਾ ਅਚਾਰ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਰੋਟੀ। ਤੇ ਮੈਂ ਕਿਹਾ ਤੈਨੂੰ, ਮੈਂ ਕਿਹਾ ਕੌਲੀ ਮੈਂ ਰੱਖ ਕੇ ਲਿਆ ਦਿੰਦੀ, ਮੈਂ ਉਹਨੂੰ ਕਿਹਾ ਨਹੀਂ, ਤੂੰ ਕਹਿੰਦੇ ਇਹਦੇ 'ਚ ਹੀ ਰੱਖ ਸਾਰਾ ਕੁਛ। ਕਹੀ ਜੀ ਬਣੀ ਦਾਲ?
ਇੱਕ ਨੰਬਰ ਹੈ, ਟੇਸਟੀ ਬਹੁਤ।
ਵਧੀਆ ਬਣੀ।
ਹਾਂਜੀ ਹਾਂ।
ਤੇ ਮੈਂ ਸਵੇਰੇ ਤੁਸੀਂ ਚਲੇ ਗਏ ਸੀਗੇ ਡਿਊਟੀ, ਤੇ ਮੇਰੇ ਤੇ ਪੁੱਛ ਨਹੀਂ ਹੋਇਆ ਵੀ ਦਾਲ ਕਿਵੇਂ ਦੀ ਬਣੀ ਹੈ। ਰੋਟੀ ਖਾਂਦੇ ਟਾਈਮ ਨਹੀਂ ਲੱਗਿਆ, ਕਿਉਂਕਿ ਸਵੇਰੇ ਸਵੇਰੇ ਕਾਹਲੀ ਬਹੁਤ ਹੁੰਦੀ ਉੱਧਰ, ਟਿਫਨ ਤਿਆਰ ਕਰਨੇ, ਸਿੰਮੂ ਨੂੰ ਸਕੂਲ ਭੇਜਣਾ, ਸਿੰਮੂ ਨੂੰ ਤਿਆਰ ਕਰਨਾ, ਤੁਹਾਨੂੰ ਭੇਜਣਾ ਡਿਊਟੀ ਪਰ, ਤਿਆਰ ਕਰਕੇ।
ਹੂੰ।
ਤਿਆਰ ਤਾਂ ਤੁਸੀਂ ਆਪੇ ਹੁੰਦੇ, ਪਰ ਟਿਫਨ ਤਿਆਰ ਕਰਨਾ ਤੁਹਾਡਾ।
ਹਾਂਜੀ ਹਾਂ।
ਤੇ ਸਵੇਰੇ ਸਵੇਰੇ ਤਾਂ ਮੈਂ ਬੌਂਦਲ ਜਾਂਦੀ ਸੱਚੀ ਕਹਿੰਦੀ।
ਸਵੇਰੇ ਕੰਮ ਹੀ ਬਹੁਤ ਹੁੰਦਾ।
ਹੂੰ ਸਵੇਰ ਦੇ ਟਾਈਮ ਤਾਂ ਬਹੁਤ ਕੰਮ ਹੁੰਦਾ ਵੀ ਇਹਨੂੰ ਤਿਆਰ ਕਰਨਾ, ਇੱਕ ਛੋਟੇ ਜਿਹੇ ਕਾਕੇ ਜਿਹੇ ਨੂੰ ਸਾਡੇ ਨੂੰ।
ਹੂੰ। ਹਾਂ, ਬਸ ਰੋਟੀ ਰੋਟੀ ਬਣਾਉਣੀ ਤੇ ਡੱਬੇ ਮਾ ਦੇਣਾ।
ਹੂੰ ਤਾਂ ਹੀ ਤਾਂ ਮੈਂ ਫਿਰ ਪਹਿਲਾਂ ਸਵੇਰੇ ਸਾਜਰੇ ਉੱਠ ਕੇ ਰੋਟੀ ਸਬਜ਼ੀ ਬਣਾਉਂਦੀ, ਫਿਰ ਉਹਦੇ ਬਾਅਦ ਸਿੰਮੂ ਨੂੰ ਤਿਆਰ ਕਰਨਾ, ਫਿਰ ਸੁਖਵਿੰਦਰ ਦਾ ਟਿਫਨ ਤਿਆਰ ਕਰਨਾ, ਫਿਰ ਸ਼ਿਮੂ ਦਾ ਟਿਫਨ ਤਿਆਰ ਕਰਨਾ, ਫਿਰ ਸ਼ਿਮੂ ਨੂੰ ਟ- ਸਕੂਲ ਛੱਡ ਕੇ ਆਉਣਾ ਵੈਨ ਵਿੱਚ ਕਾਕੇ ਨੂੰ।
ਹਾਂਜੀ। ਹਾਂਜੀ।
ਤੇ ਸੁੱਖ ਚਲੇ ਜਾਂਦੇ ਜੀ ਪਹਿਲਾਂ, ਤੇ ਕਈ ਵਾਰ ਤਾਂ ਡੈਡੀ ਛੱਡ ਆਉਂਦੇ ਜੀ ਸਿੰਮੂ ਨੂੰ ਵੈਨ 'ਚ, ਕਈ ਵਾਰ ਮੈਨੂੰ ਜਾਣਾ ਪੈਂਦਾ ਜੀ।
ਹਾਂਜੀ ਹਾਂ।
ਜਿਸ ਤਰ੍ਹਾਂ ਡੈਡੀ ਕਈ ਵਾਰ ਖੇਤਾਂ ਦੀ ਲਾਈਟ ਲੂਟ ਆ ਜਾਂਦੀ, ਫਿਰ ਡੈਡੀ ਖੇਤਾਂ ਜਾਣਾ ਹੁੰਦਾ ਜੀ, ਤੇ ਫਿਰ ਕਈ ਵਾਰ ਮੈਨੂੰ ਜਾਣਾ ਪੈਂਦਾ ਜੀ।
ਫਿਰ ਮੈਨੂੰ ਨੌ ਵਜੇ ਹਾਜ਼ਰ ਹੋਣਾ ਪੈਂਦਾ ਨਾ ਉੱਥੇ।
ਤੇ ਸਿੰਮੂ ਦੀ ਵੈਨ ਲੇਟ ਆਉਂਦੀ ਜੀ ਕਾਫੀ, ਸਾਢੇ ਅੱਠ ਤੋਂ ਬਾਅਦ ਹੀ ਆਉਂਦੀ, ਅੱਠ ਚਾਲੀ ਅੱਠ ਦੇ ਉੱਤੇ ਆਉਂਦੀ ਸੀ ਜੀ, ਅੱਠ ਚਾਲੀ 'ਤੇ। ਅਤੇ ਸਰਦੀਆਂ ਕਰਕੇ ਟਾਈਮ ਚੇਂਜ ਹੋਇਆ ਵਾ ਜੀ, ਅਤੇ ਉਹਦੇ ਕਰਕੇ ਵੈਨ ਲੇਟ ਆਉਂਦੀ।
ਹਾਂਜੀ।
ਅਤੇ ਸੁੱਖ ਨੇ ਜਾਣਾ ਹੁੰਦਾ ਜੀ ਸਾਢੇ ਅੱਠ, ਅੱਠ ਵੀਹ 'ਤੇ ਚਲੇ ਜਾਂਦੇ ਜੀ ਆਹ। ਅਤੇ ਚਲੋ ਜੀ, ਇੱਧਰ ਸਾਡੀ ਸ਼ਿਮੂ ਪਈ ਹੈ ਗੋਦੀ ਵਿੱਚ। ਅਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਅਤੇ ਹੁਣ ਅਸੀਂ ਖਾ ਲਈਏ ਜੀ ਪ੍ਰਸ਼ਾਦਾ। ਅਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਅਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਬਾਏ ਬਾਏ ਜੀ।
ਬਾਏ ਬਾਏ ਜੀ। ਬੜੀਆ ਸਮਾਈਲਾਂ ਸਮਾਈਲਾਂ ਜੀ ਦੇਣ ਲੱਗੀ ਅੱਜ, ਹੂੰ ਕਿਆ ਗੱਲ ਹੈ?
ਨਾ ਨਾ, ਕੁਛ ਨਹੀਂ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ 'ਚ। ਬਾਏ ਬਾਏ। ਮਜ਼ਾਕ ਕਰਦੀ ਮੈਂ ਤਾਂ।